ਚੰਦਰਮਾ ਜਿਹੜਾ ਤੱਤ ਹੈ, ਉਹ ਹਰ ਔਰਤ ਦੇ ਜੀਵਨ ਦਾ ਮੇਨ ਡਾਕਟਰ ਦਾ ਰੋਲ ਨਿਭਾ ਰਿਹਾ ਹੈਗਾ। ਫੀਮੇਲ ਦੇ ਅੰਦਰ ਜਿੰਨੇ ਵੀ ਹਾਰਮੋਨਲ ਬੈਲੈਂਸਿੰਗ ਤੇ ਇੰਬੈਲੈਂਸਿੰਗ ਹੈ, ਇਹ ਚੰਦਰਮਾ ਦੇ ਪ੍ਰਭਾਵ ਨਾਲ ਜੁੜੀ ਹੋਈ ਹੈ, ਲਿੰਕਡ ਆ ਉਹਦੇ ਨਾਲ। ਚੰਦਰਮਾ 28 ਦਿਨਾਂ 'ਚ ਆਪਣਾ ਆਪਣਾ ਇੱਕ ਚੱਕਰ ਪੂਰਾ ਕਰਦਾ ਹੈ ਔਰ ਫੀਮੇਲ ਦਾ ਜਿਹੜਾ ਮੈਂਸਟਰੂਅਲ ਜਿਹੜਾ ਸਾਈਕਲ ਹੈ, ਉਹਦੇ ਨਾਲ ਮੇਲ ਖਾਂਦਾ ਹੈ, ਬਿਲਕੁਲ ਮੈਚ ਕਰਦਾ ਹੈ। ਉਹ ਵੀ 28 ਦਿਨ ਦਾ ਹੁੰਦਾ ਹੈ। ਜੇਕਰ ਅਸੀਂ ਰਾਤ ਚੰਦਰਮਾ ਦੀ ਰੋਸ਼ਨੀ 'ਚ ਬੈਠਦੇ ਹਾਂ ਤਾਂ ਔਰਤ ਦੇ ਅੰਦਰ ਹਾਰਮੋਨਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਹਨ। ਇਸੇ ਕਰਕੇ ਜਿਹੜੀਆਂ ਫੀਮੇਲਸ ਕਵਰਡ ਏਰੀਆ 'ਚ ਜ਼ਿਆਦਾ ਰਹਿੰਦੀਆਂ ਤੇ ਉਹਦੇ ਅੰਦਰ ਹਾਰਮੋਨਸ ਇੰਬੈਲੈਂਸਿੰਗ ਫਾਸਟ ਹੁੰਦੀ ਹੈ, ਕਿਉਂਕਿ ਉਹ ਡੀਲਿੰਕ ਹੋ ਚੁੱਕੀਆਂ ਨੇ ਬ੍ਰਹਿਮੰਡ ਨਾਲ। ਉਹ ਕਮੀ ਆਉਣ ਕਰਕੇ ਅਸੀਂ ਬਿਮਾਰੀਆਂ ਨਾਲ ਜ਼ਿਆਦਾ ਜੂਝ ਰਹੇ ਹੈਗੇ ਆ। ਜਿੱਥੇ ਅਸੀਂ ਸੂਰਜ ਦੀ ਰੋਸ਼ਨੀ ਦੇ ਉੱਤੇ ਵਿਟਾਮਿਨ ਡੀ ਤੇ ਬੋਲ ਰਹੇ ਹਾਂ, ਉੱਥੇ ਚੰਦਰਮਾ ਦੀ ਜਿਹੜੀ ਲਾਈਟ ਹੈ, ਚੰਦਰਮਾ ਦੀ ਜਿਹੜੀ ਇਨਵੋਲਵੇਸ਼ਨ ਹੈ ਫੀਮੇਲ ਦੀ ਲਾਈਫ 'ਚ, ਉਹ ਵੀ ਸਾਨੂੰ ਸਮਝਣੀ ਹੀ ਪਏਗੀ। 21 ਦਿਨ ਨਾਲ ਦੀ ਨਾਲ ਉਹ ਮੂਨ ਥੈਰੇਪੀ ਵਾਲਾ ਪਾਣੀ ਸੁਬਾਹ ਪੀਵੇ, ਰਾਤ ਨੂੰ 1 ਘੰਟੇ ਦੀ ਮੂਨ ਵਾਕ ਕਰੇ, 21 ਦਿਨ ਪ੍ਰੋਸੈਸ ਕਰੋ। ਜਿਹੜੀਆਂ ਬੱਚੀਆਂ ਨੇ, ਖਾਸ ਕਰਕੇ ਜਿਹੜੀਆਂ ਟੀਨੇਜਰ ਬੱਚੀਆਂ ਨੇ, ਜਿਨ੍ਹਾਂ ਨੂੰ ਪੀਰੀਅਡ ਸਾਈਕਲ ਇੰਬੈਲੈਂਸਿੰਗ ਹੈਗੀ ਆ ਜਾਂ ਪ੍ਰੀਮੈਚੁਰ ਹੋ ਜਾਂਦਾ ਜਾਂ ਪੇਨ ਬਹੁਤ ਜ਼ਿਆਦਾ ਸੀਵੀਅਰ ਪੇਨ ਹੁੰਦੀ ਹੈ ਪੈਲਵਿਕ ਦੇ ਵਿੱਚ।
ਪਹਿਲਾ ਸੁੱਖ ਨਿਰੋਗੀ ਕਾਇਆ,
ਪਹਿਲਾ ਸੁੱਖ ਨਿਰੋਗੀ ਕਾਇਆ,
ਦੂਜਾ ਸੁੱਖ ਘਰ ਵਿੱਚ ਮਾਇਆ।
ਦੂਜਾ ਸੁੱਖ ਘਰ ਵਿੱਚ ਮਾਇਆ।
ਬਖਸ਼ੋ, ਮੈਂ ਵਾਅਦਾ ਕਰਦੀ ਹਾਂ,
ਬਖਸ਼ੋ, ਮੈਂ ਵਾਅਦਾ ਕਰਦਾ ਹਾਂ,
ਤੇਰੇ ਇਸ ਵੈਲਬੀਇੰਗ ਮਿਸ਼ਨ ਰਾਹੀਂ
ਤੇਰੇ ਇਸ ਵੈਲਬੀਇੰਗ ਮਿਸ਼ਨ ਰਾਹੀਂ ਇਸ ਸੰਦੇਸ਼ ਨੂੰ ਘਰ ਘਰ ਪਹੁੰਚਾਵਾਂਗਾ।
ਇਸ ਸੰਦੇਸ਼ ਨੂੰ ਘਰ ਘਰ ਪਹੁੰਚਾਵਾਂਗੀ। ਮੈਨੂੰ ਸ਼ਕਤੀ ਦਿਓ, ਮੈਨੂੰ ਸ਼ਕਤੀ ਦਿਓ, ਮੈਨੂੰ ਸ਼ਕਤੀ ਦਿਓ।
ਮੈਨੂੰ ਸ਼ਕਤੀ ਦਿਓ, ਮੈਨੂੰ ਸ਼ਕਤੀ ਦਿਓ, ਮੈਨੂੰ ਸ਼ਕਤੀ ਦਿਓ। ਚੰਦਰਮਾ 28 ਦਿਨਾਂ ਦੇ ਵਿੱਚ ਆਪਣਾ ਇੱਕ ਚੱਕਰ ਪੂਰਾ ਕਰਦਾ ਹੈ। ਕਿੰਨੇ ਦਿਨਾਂ 'ਚ ਜੀ? 28 ਦਿਨਾਂ 'ਚ ਆਪਣਾ ਆਪਣਾ ਇੱਕ ਚੱਕਰ ਪੂਰਾ ਕਰਦਾ ਹੈ ਔਰ ਫੀਮੇਲ ਦਾ ਜਿਹੜਾ ਮੈਂਸਟਰੂਅਲ ਜਿਹੜਾ ਸਾਈਕਲ ਹੈ, ਉਹਦੇ ਨਾਲ ਮੇਲ ਖਾਂਦਾ ਹੈ, ਬਿਲਕੁਲ ਮੈਚ ਕਰਦਾ ਹੈ। ਉਹ ਵੀ 28 ਦਿਨ ਦਾ ਹੁੰਦਾ ਹੈ। ਤਾਂ ਇਹ ਫਸਟ ਰੈਫਰੈਂਸ ਹੈ ਅਕੋਰਡਿੰਗ ਟੂ ਨੈਚੁਰਲ ਸਾਇੰਸ। ਹਰ ਇਨਸਾਨ ਬ੍ਰਹਿਮੰਡ ਨਾਲ ਜੁੜਿਆ ਹੈ, ਹਰ ਇਨਸਾਨ। ਆਪਾਂ ਹੁਣੇ ਢਾਂਚੇ ਦੀ ਗੱਲ ਕੀਤੀ ਹੈ ਤਾਂ ਸੂਰਜ ਤੋਂ ਬਣਦਾ ਹੈ। ਸੂਰਜ ਕਿੱਥੇ ਪਲੇਸ ਹੈ? ਬ੍ਰਹਿਮੰਡ ਦੇ ਵਿੱਚ। ਆਪਾਂ ਚੰਦਰਮਾ ਦੀ ਗੱਲ ਕਰ ਰਹੇ ਹਾਂ, ਉਹ ਕਿੱਥੇ ਪਲੇਸ ਹੈ? ਬ੍ਰਹਿਮੰਡ ਦੇ ਵਿੱਚ। ਹੋਰ ਕੀ? ਹੁਣ ਇਹ ਤਾਂ ਹੈ ਨਹੀਂ ਕਿ ਸੂਰਜ ਕੋਲੇ ਆ ਕੇ ਹੈਲੋ ਕਰਕੇ ਜਾਵੇ। ਹਾਂਜੀ, ਜਿਸ ਦਿਨ ਕੋਲੇ ਆ ਕੇ ਹੈਲੋ ਕਰ ਗਿਆ, ਤਹਿਸ ਨਹਿਸ ਸਵਾਹ ਕਰ ਦੇਣਾ ਉਹਨੇ। ਔਰ ਇਹ ਵੀ ਨਹੀਂ ਹੈਗਾ ਕਿ ਚੰਦਰਮਾ ਕੋਲੇ ਆ ਕੇ ਹੈਲੋ ਕਰਕੇ ਜਾਵੇ, ਠੰਡ ਬਹੁਤ ਹੋਣੀ ਹੈ, ਠੀਕ ਹੈ। ਤਾਂ ਇਸ ਕਰਕੇ ਇਹ ਰੈਫਰੈਂਸ ਨੇ। ਚੰਦਰਮਾ 28 ਦਿਨਾਂ ਦੇ ਵਿੱਚ ਆਪਣਾ ਚੱਕਰ ਪੂਰਾ ਕਰਦਾ, ਜੋ ਕਿ ਫੀਮੇਲ ਦੇ ਮੈਂਸਟਰੂਅਲ ਸਾਈਕਲ ਦਾ ਮੈਚ ਕਰਦਾ ਹੈ। ਇਹ ਪਹਿਲਾ ਰੈਫਰੈਂਸ ਹੈ ਜਿਹੜੀ ਗੱਲ ਸਮਝਣ ਵਾਲੀ ਹੈ। ਜਿਵੇਂ ਜਿਵੇਂ ਚੰਦਰਮਾ ਆਪਣੇ ਫੇਸ ਨੂੰ ਪੂਰਾ ਕਰਦਾ ਹੈ, ਇੱਕ ਖਾਸ ਊਰਜਾ ਦੇ ਨਾਲ ਨਵੇਂ ਫੇਸ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸੇ ਤਰ੍ਹਾਂ ਔਰਤ ਦੇ ਅੰਦਰ ਮਾਸਿਕ ਚੱਕਰ ਦੇ ਅਲੱਗ-ਅਲੱਗ ਫੇਸ ਦੇ ਵਿੱਚ ਬਦਲਾਅ ਆਉਂਦੇ ਹਨ, ਜਿਹੜੇ ਖਾਸ ਊਰਜਾ ਦੇ ਨਾਲ ਫੇਸ ਤੋਂ ਅਗਲੇ ਫੇਸ ਵਿੱਚ ਪ੍ਰਵੇਸ਼ ਕਰਦੇ ਹਨ। ਜਿਸ ਮੈਂ ਰੈਫਰੈਂਸ ਦੇਣਾ, ਤੁਸੀਂ ਮੇਰੀ ਗੱਲਬਾਤ ਨੂੰ ਸੁਣਨਾ ਹੈ, ਇਲੈਬੋਰੇਟ ਮੈਂ ਅੱਗੇ ਕਰੂੰਗਾ। ਔਰਤਾਂ ਦੇ ਸਰੀਰ ਦੇ ਅੰਦਰ ਰਸਾਂ ਦਾ ਪਰਿਵਰਤਨ ਚੰਦਰਮਾ ਤੱਤ ਦੇ ਪ੍ਰਭਾਵ ਦੇ ਅਧੀਨ ਹੀ ਆਉਂਦਾ ਹੈ।
ਇਹ ਬਹੁਤ ਇੰਪੋਰਟੈਂਟ ਲਾਈਨ ਹੈ ਕਿ ਫੀਮੇਲ ਦੇ ਅੰਦਰ ਜਿੰਨੇ ਵੀ ਹਾਰਮੋਨਲ ਬੈਲੈਂਸਿੰਗ ਤੇ ਇੰਬੈਲੈਂਸਿੰਗ ਹੈ, ਇਹ ਚੰਦਰਮਾ ਦੇ ਪ੍ਰਭਾਵ ਨਾਲ ਜੁੜੀ ਹੋਈ ਹੈ, ਲਿੰਕਡ ਆ ਉਹਦੇ ਨਾਲ। ਯੈਸ, ਇਸੇ ਕਰਕੇ ਜਿਹੜੀਆਂ ਫੀਮੇਲਸ ਕਵਰਡ ਏਰੀਆ 'ਚ ਜ਼ਿਆਦਾ ਰਹਿੰਦੀਆਂ ਤੇ ਉਹਦੇ ਅੰਦਰ ਹਾਰਮੋਨਸ ਇੰਬੈਲੈਂਸਿੰਗ ਫਾਸਟ ਹੁੰਦੀ ਹੈ, ਕਿਉਂਕਿ ਉਹ ਡੀਲਿੰਕ ਹੋ ਚੁੱਕੀਆਂ ਨੇ ਬ੍ਰਹਿਮੰਡ ਨਾਲੋਂ। ਕਿਹਦੇ ਨਾਲੋਂ? ਬ੍ਰਹਿਮੰਡ। ਸੱਜਾ ਹੱਥ ਉੱਪਰ ਲੈ ਕੇ ਆਓ। ਕਿਹਦੇ ਨਾਲੋਂ ਡੀਲਿੰਕ ਹੈ? ਬ੍ਰਹਿਮੰਡ ਨਾਲੋਂ। ਬ੍ਰਹਿਮੰਡ ਨਾਲੋਂ ਡੀਲਿੰਕ ਹੈ। ਬ੍ਰਹਿਮੰਡ ਨਾਲੋਂ। ਸੱਜਾ ਹੱਥ ਉੱਪਰ ਲੈ ਕੇ ਜਾਓ। ਯੈਸ, ਬ੍ਰਹਿਮੰਡ ਨਾਲੋਂ ਡੀਲਿੰਕ ਹੈ। ਬ੍ਰਹਿਮੰਡ ਨਾਲੋਂ ਡੀਲਿੰਕ ਹੈ। ਬ੍ਰਹਿਮੰਡ ਨਾਲੋਂ ਡੀਲਿੰਕ ਹੈ। ਯੈਸ, ਅੱਗੇ ਚੱਲਦੇ ਹਾਂ। ਪੁਰਾਤਨ ਵੇਦਾਂ ਦੇ ਅਨੁਸਾਰ ਸੰਤਾਨ ਪ੍ਰਾਪਤੀ ਦੇ ਲਈ ਕਨਸੀਵਿੰਗ ਦਾ ਜਿਹੜਾ ਟਾਈਮ ਸੀ, ਉਹ ਪੂਰਨਮਾਸੀ ਨੂੰ ਦੱਸਿਆ ਗਿਆ ਸੀ ਔਰ ਤੰਦਰੁਸਤੀ ਦੀ ਇੱਕ ਸੰਤਾਨ ਲੈਣ ਵਾਸਤੇ। ਇਸ ਕਰਕੇ ਸਰੀਰ ਦੀ ਇਮਿਊਨਿਟੀ ਬਹੁਤ ਚੰਗੇ ਪੱਧਰ ਤੇ ਕੰਮ ਕਰਦੀ ਹੈ। ਇਹਦਾ ਅੱਗੇ ਮੈਂ ਤੁਹਾਨੂੰ ਟੇਬਲ ਦਵਾਂਗੇ, ਆ ਚਾਰਟ ਆਇਆ ਹੋਇਆ, ਚਾਰਟ ਤੁਹਾਨੂੰ ਦਵਾਂਗੇ, ਚਾਰਟ 'ਚ ਕਾਫੀ ਚੀਜ਼ਾਂ ਤੁਹਾਨੂੰ ਸਮਝ ਲੱਗ ਜਾਣਗੀਆਂ। ਔਰਤਾਂ ਦੇ ਅੰਦਰ ਮਾਸਿਕ ਚੱਕਰ ਦਾ ਬਦਲਾਵ ਚੱਲਦਾ ਰਹਿੰਦਾ ਹੈ, ਪਰ ਜੇਕਰ ਅਸੀਂ ਜਾਗਰੂਕਤਾ ਦੇ ਨਾਲ ਦੇਖਦੇ ਹਾਂ ਤਾਂ ਪਤਾ ਚੱਲਦਾ ਕਿ ਪੂਰਨਮਾਸ਼ੀ ਦੇ ਨਜ਼ਦੀਕ ਮਾਸਿਕ ਚੱਕਰ ਪੂਰਾ ਹੋਣ ਤੇ ਸਰੀਰ ਦੀ ਊਰਜਾ ਜ਼ਿਆਦਾ ਵੱਧਦੀ ਤੇ ਸਰੀਰ ਦੀ ਸਫਾਈ ਵੀ ਜ਼ਿਆਦਾ ਹੁੰਦੀ ਹੈ ਮੱਸਿਆ ਦੇ ਦਿਨਾਂ ਦੇ ਮੁਕਾਬਲੇ। ਤਾਂ ਜਿਹੜੀ ਹੈਗੀ ਹੈ ਪੁੰਨਿਆ ਔਰ ਮੱਸਿਆ, ਇਹਨੂੰ ਨੋ ਡਾਊਟ ਆਪਾਂ ਹੋਰ ਢੰਗ ਨਾਲ ਦੇਖਦੇ ਆ, ਰਿਲੀਜੀਅਸ ਇਹਦਾ ਇੱਕ ਇੰਪੈਕਟ ਹੈ, ਲੇਕਿਨ ਅਕੋਰਡਿੰਗ ਟੂ ਨੈਚੁਰਲ ਸਾਇੰਸ, ਕਿਉਂਕਿ ਫੀਮੇਲ ਦੀ ਲਾਈਫ ਨਾਲ ਰਿਲੇਟ ਕਰੀਏ ਤਾਂ ਇਹਦੇ ਅੰਦਰ ਉਹ ਪੂਰਨ ਮਾਸੀ ਦੇ ਦਿਨ, ਜਿਸ ਦਿਨ ਪੁੰਨਿਆ ਹੈਗੀ ਹੈ ਜਿਹਨੂੰ ਕਿਹਾ ਜਾਂਦਾ ਹੈ, ਉਸ ਦਿਨ ਫੀਮੇਲ ਦੀ ਬਾਡੀ ਦੀ ਊਰਜਾ ਦਾ ਲੈਵਲ ਸਤਰ ਜ਼ਿਆਦਾ ਹੁੰਦਾ ਹੈ ਤੇ ਡਿਟੌਕਸੀਫਿਕੇਸ਼ਨ ਅੱਛੀ ਢੰਗ ਨਾਲ ਹੁੰਦੀ ਹੈ, ਉਤੇਜਨਾ ਦਾ ਲੈਵਲ ਜ਼ਿਆਦਾ ਹੁੰਦਾ, ਇਸ ਕਰਕੇ ਕਨਸੀਵਿੰਗ ਟਾਈਮ ਬੈਸਟ ਹੁੰਦਾ ਹੈ ਉਸ ਟਾਈਮ ਤੇ। ਤਾਂ ਇਹਨੂੰ ਇਸ ਤਰ੍ਹਾਂ ਰਿਲੇਟ ਕੀਤਾ ਗਿਆ ਹੈਗਾ। ਔਰ ਜਿਨ੍ਹਾਂ ਦੇ ਪੀਰੀਅਡ ਸਾਈਕਲ ਇਸ ਢੰਗ ਨਾਲ ਨਹੀਂ ਹਨ, ਉਹ ਇੱਕ ਇੰਬੈਲੈਂਸਿੰਗ ਪੀਰੀਅਡ ਸਾਈਕਲ ਹੈ। ਉਹਨੂੰ ਬੈਲੈਂਸ ਕਰਨ ਵਾਸਤੇ ਨੈਚੁਰਲ ਸਾਇੰਸ ਨੂੰ ਵੱਲ ਸਾਨੂੰ ਸਮਝ ਫੀਮੇਲ ਨੂੰ ਵਧਾਉਣੀ ਪੈਣੀ ਹੈਗੀ ਹੈ। ਮੋਸਟਲੀ ਫੀਮੇਲ ਦਾ ਜਿਹੜਾ ਪੀਰੀਅਡ ਸਾਈਕਲ ਹੈਗਾ, ਉਹ ਇਹਦੇ ਮੁਤਾਬਕ ਨਹੀਂ ਹੈ। ਤਾਂ ਉਹ ਕਿਉਂ ਨਹੀਂ ਹੈ, ਉਹ ਅੱਗੇ ਅੱਗੇ ਤੁਸੀਂ ਸਮਝੋਗੇ। ਤਾਂ ਮੇਨ ਚੀਜ਼ ਹੈਗੀ ਹੈ ਕਿ ਚੰਦਰਮਾ ਜਿਹੜਾ ਤੱਤ ਹੈ, ਉਹ ਹਰ ਔਰਤ ਦੇ ਜੀਵਨ ਦਾ ਮੇਨ ਡਾਕਟਰ ਦਾ ਰੋਲ ਨਿਭਾ ਰਿਹਾ ਹੈਗਾ। ਤਾਂ ਇਹਦੀ ਇੰਪੋਰਟੈਂਸ ਸਾਨੂੰ ਸਮਝਣੀ ਪਏਗੀ ਫੀਮੇਲ ਨੂੰ, ਔਰ ਫੀਮੇਲ ਨੂੰ ਜ਼ਿਆਦਾ ਸੈਂਸਿਟਿਵ ਹੋਣ ਕਰਕੇ ਇਸ ਚੈਪਟਰ ਤੇ ਧਿਆਨ ਦੇਣਾ ਪਏਗਾ। ਪਰ ਜੇਕਰ ਅਸੀਂ ਰਾਤ ਚੰਦਰਮਾ ਦੀ ਰੋਸ਼ਨੀ 'ਚ ਬੈਠਦੇ ਹਾਂ ਤਾਂ ਔਰਤ ਦੇ ਅੰਦਰ ਹਾਰਮੋਨਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਹਨ। ਦੇਖੋ, ਪਹਿਲਾਂ ਓਪਨ ਸੀ ਤਾਂ ਬਾਹਰ ਹੀ ਸੌਂਇਆ ਜਾਂਦਾ ਸੀ, ਤਾਂ ਚੀਜ਼ਾਂ ਬਾਈ ਡਿਫਾਲਟ ਹੋ ਜਾਂਦੀਆਂ ਸੀ, ਉਹਦੇ ਤੇ ਬਹੁਤ ਊਰਜਾ ਜਾਂ ਧਿਆਨ ਦੇਣ ਦੀ ਲੋੜ। ਹੁਣ ਕਵਰਡ ਹੋਣ ਕਰਕੇ ਸਾਡਾ ਧਿਆਨ ਇੱਧਰ ਨਹੀਂ ਸੀ, ਅਸੀਂ ਕਵਰਡ ਮਾਹੌਲ 'ਚ ਚਲੇ ਗਏ ਆ, ਤਾਂ ਹੁਣ ਕਮੀ ਆਉਣ ਕਰਕੇ ਅਸੀਂ ਬਿਮਾਰੀਆਂ ਨਾਲ ਜ਼ਿਆਦਾ ਜੂਝ ਰਹੇ ਹੈਗੇ ਆ, ਬਟ ਕਵਰਡ ਹੋਣ ਕਰਕੇ ਸਾਡੇ ਇੱਧਰ ਧਿਆਨ ਨਹੀਂ ਹੈ। ਇਹ ਜਸਟ ਤੁਹਾਨੂੰ ਸਮਝਾਉਣ ਦਾ ਸਾਡਾ ਮਕਸਦ ਵੀ ਹੈਗਾ ਕਿ ਤੁਸੀਂ ਜਿੱਥੇ ਅਸੀਂ ਸੂਰਜ ਦੀ ਰੋਸ਼ਨੀ ਦੇ ਉੱਤੇ ਵਿਟਾਮਿਨ ਡੀ ਤੇ ਬੋਲ ਰਹੇ ਹਾਂ, ਉੱਥੇ ਚੰਦਰਮਾ ਦੀ ਜਿਹੜੀ ਲਾਈਟ ਹੈ, ਚੰਦਰਮਾ ਦੀ ਜਿਹੜੀ ਇਨਵੋਲਵੇਸ਼ਨ ਹੈ ਫੀਮੇਲ ਦੀ ਲਾਈਫ 'ਚ, ਉਹ ਵੀ ਸਾਨੂੰ ਸਮਝਣੀ ਹੀ ਪਏਗੀ। ਉਹ ਕਿਸੇ ਵੀ ਢੰਗ ਨਾਲ, ਚਾਹੇ ਤੁਸੀਂ ਮੂਨ ਥੈਰੇਪੀ, ਵਾਟਰ ਥੈਰੇਪੀ ਦੇ ਰੂਪ 'ਚ ਵਧਾ ਲਓ ਆਪਣੀ ਲਾਈਫ ਦੇ ਵਿੱਚ, ਚਾਹੇ ਤੁਸੀਂ ਖਾਣਾ ਖਾਣ ਤੋਂ ਠੀਕ 1 ਘੰਟਾ ਤੁਸੀਂ ਮੂਨ ਵਾਕ ਕਰੋ ਆਪਣੀ ਟੈਰਿਸ ਦੇ ਉੱਪਰ, ਗਲੀ ਦੇ ਉੱਪਰ, ਕੋਲ ਪਾਰਕ ਆ ਉਹਦੇ ਉੱਪਰ। ਲੇਕਿਨ ਉਹ ਮਸਲਾ ਕੀ ਹੈਗਾ ਕਿ ਸਭ ਤੋਂ ਬੈਸਟ healthy ਇਹਦੇ ਚ ਆਉਂਦੀ ਹੈ ਜਦੋਂ ਤੁਸੀਂ ਟੈਰਸ ਤੇ ਕਰਦੇ ਹੋ, ਕਿਉਂਕਿ ਛੱਤ ਦੇ ਉੱਪਰ ਤੁਸੀਂ ਲਾਈਟਾਂ ਨਹੀਂ ਔਨ ਕਰਦੇ, ਚਾਰੇ ਪਾਸੇ ਹਨੇਰਾ ਹੁੰਦਾ ਤੇ ਜਿਹੜੀ ਚੰਦਰਮਾ ਦੀ ਲਾਈਟ ਹੈ ਉਹ ਪ੍ਰੋਪਰ ਤੁਹਾਡੀ ਬਾਡੀ ਸਮਝ ਰਹੀ ਹੁੰਦੀ ਹੈ। ਕਿਉਂਕਿ ਆਪਾਂ ਪਾਰਕ 'ਚ ਕਰਾਂਗੇ ਤਾਂ ਲਾਈਟ ਔਨ ਹੋਣਗੀਆਂ ਰਾਤ ਨੂੰ, ਤਾਂ ਤੁਹਾਨੂੰ ਚੰਦਰਮਾ ਹੀ ਨਹੀਂ ਦਿਖਣਾ, ਲਾਈਟ ਬਹੁਤ ਤੇਜ਼ ਹੁੰਦੀਆਂ ਨੇ, ਤਾਂ ਉੱਥੇ ਸਾਇੰਸ ਪ੍ਰੋਪਰ ਕੰਮ ਨਹੀਂ ਕਰਦੀ। ਤਾਂ ਜਿੱਥੇ ਅਸੀਂ ਵਾਕ ਕਰਨੀ ਹੈ, ਸਰਾਊਂਡਿੰਗ ਹਨੇਰਾ ਹੋਵੇ ਤਾਂ ਜੋ ਸਿਰਫ ਤੁਸੀਂ ਤੇ ਤੁਹਾਨੂੰ ਚੰਦਰਮਾ ਨਜ਼ਰ ਆ ਰਿਹਾ ਹੋਵੇ। ਉੱਥੇ ਤੁਹਾਡੇ ਜਿਹੜੇ ਬ੍ਰੇਨ ਦੀਆਂ ਗ੍ਰੰਥੀਆਂ ਨੇ ਉਹ ਉਸ ਸਿਗਨਲ ਨੂੰ ਸਮਝਦੀਆਂ ਨੇ ਤੇ ਤੁਸੀਂ ਉਸ ਟਾਈਮ ਤੇ ਪ੍ਰੋਪਰ ਵਾਕ ਕਰਕੇ ਉਹਦਾ ਫਾਇਦਾ ਲੈ ਸਕਦੇ ਹੋ। 21 ਦਿਨ ਕੋਈ ਵੀ ਔਰਤ ਇਸ ਵਾਕ ਨੂੰ ਕਰੇ, 21 ਦਿਨ ਨਾਲ ਦੀ ਨਾਲ ਉਹ ਮੂਨ ਥੈਰੇਪੀ ਵਾਲਾ ਪਾਣੀ ਸੁਬਾਹ ਪੀਵੇ, ਰਾਤ ਨੂੰ 1 ਘੰਟੇ ਦੀ ਮੂਨ ਵਾਕ ਕਰੇ, 21 ਦਿਨ ਪ੍ਰੋਸੈਸ ਕਰੋ। ਜਿਹੜੀਆਂ ਬੱਚੀਆਂ ਨੇ, ਖਾਸ ਕਰਕੇ ਜਿਹੜੀਆਂ ਟੀਨੇਜਰ ਬੱਚੀਆਂ ਨੇ, ਜਿਨ੍ਹਾਂ ਨੂੰ ਪੀਰੀਅਡ ਸਾਈਕਲ ਇੰਬੈਲੈਂਸਿੰਗ ਹੈਗੀ ਆ ਜਾਂ ਪ੍ਰੀਮੈਚੁਰ ਹੋ ਜਾਂਦਾ ਜਾਂ ਪੇਨ ਬਹੁਤ ਜ਼ਿਆਦਾ ਸੀਵੀਅਰ ਪੇਨ ਹੁੰਦੀ ਹੈ ਪੈਲਵਿਕ ਦੇ ਵਿੱਚ, ਤਾਂ ਉਹਨਾਂ ਵਾਸਤੇ ਬਹੁਤ ਅੱਛੀ ਥੈਰੇਪੀ ਹੈਗੀ ਹੈ, ਕਿਉਂਕਿ ਉਹਨਾਂ ਦੇ ਅੰਦਰ ਚੰਦਰਮਾ ਤੱਤ ਦੀ ਹੀ ਕਮੀ ਹੈ, ਤਾਂ ਹੀ ਉਹ ਪੈਨਿਕ ਹੋ ਰਹੀਆਂ ਨੇ।